ਸਭ ਨੂੰ ਜੈ ਮਸੀਹ ਕੀ। ਆਈਏ ਬਾਈਬਲ ਵਿੱਚੋਂ ਵਚਨ ਦੇਖਾਂਗੇ। ਲੂਕਾ ਦੀ ਅੰਜੀਲ ਨੌਂ ਅਧਿਆਇ ਤੇਈ ਆਇਤ। ਉਸਨੇ ਸਭ ਨੂੰ ਆਖਿਆ, ਜੇ ਕੋਈ ਮੇਰੇ ਪਿੱਛੇ ਆਉਣਾ ਚਾਹੇ ਤਾਂ ਆਪਣੇ ਆਪ ਦਾ ਇਨਕਾਰ ਕਰੇ ਅਤੇ ਰੋਜ਼ ਆਪਣੀ ਸਲੀਬ ਚੁੱਕ ਕੇ ਮੇਰੇ ਪਿੱਛੇ ਚੱਲੇ। ਇਸ ਵਚਨ ਤੋਂ ਇਲਾਵਾ ਯੀਸ਼ੂ ਮਸੀਹ ਨੇ ਸਿਖਾਇਆ, ਭੀੜੇ ਫਾਟਕ ਤੋਂ ਵੜੋ, ਕਿਉਂ ਜੋ ਮੋਕਲਾ ਹੈ ਫਾਟਕ ਅਤੇ ਖੁੱਲ੍ਹਾ ਹੈ ਉਹ ਰਾਹ ਜਿਹੜਾ ਨਾਸ਼ ਨੂੰ ਜਾਂਦਾ ਹੈ, ਪਰ ਬਹੁਤੇ ਹਨ ਜਿਹੜਾ ਉਸ ਤੋਂ ਜਾਂਦੇ ਹਨ। ਭੀੜਾ ਹੈ ਫਾਟਕ ਅਤੇ ਸੌੜਾ ਹੈ ਉਹ ਰਾਹ ਜਿਹੜਾ ਜਿਉਣ ਨੂੰ ਜਾਂਦਾ ਹੈ, ਜੋ ਉਸ ਨੂੰ ਲੱਭਦੇ ਹਨ ਸੋ ਵਿਰਲੇ ਹਨ। ਯੀਸ਼ੂ ਮਸੀਹ ਨੇ ਸਲੀਬ ਚੁੱਕਣ ਲਈ ਕਿਉਂ ਆਖਿਆ? ਭੀੜੇ ਫਾਟਕ ਵਿੱਚੋਂ ਵੜਨ ਲਈ ਕਿਉਂ ਆਖਿਆ? ਸੌੜੇ ਫਾਟਕ ਵਿੱਚ ਜਾਣ ਲਈ ਕਿਉਂ ਆਖਿਆ? ਹਰ ਰੋਜ਼ ਜਿੱਤ ਵਾਲੇ ਜੀਵਨ ਦੇ ਲਈ ਸਰੀਰਕ ਇੱਛਾ ਅਤੇ ਅਭਿਲਾਸ਼ਾ ਨੂੰ ਸਲੀਬ ਉੱਤੇ ਚੜਾਉਣਾ ਹੈ। ਕਿਸ ਤਰ੍ਹਾਂ ਅਸੀਂ ਆਪਣੀ ਸਰੀਰਕਤਾ ਦੀ ਇੱਛਾ ਅਤੇ ਅਭਿਲਾਸ਼ਾ ਨੂੰ ਸਲੀਬ ਤੇ ਚੜਾਉ ਚੜਾ ਸਕਦੇ ਹਾਂ? ਉਦਾਹਰਨ ਤੌਰ ਤੇ ਅਸੀਂ ਦੇਖਦੇ ਹਾਂ ਚਿੜੀਆ ਘਰ ਵਿੱਚ ਜੰਗਲੀ ਜਾਨਵਰ ਜਿਵੇਂ ਸ਼ੇਰ, ਚੀਤਾ ਲੋਹੇ ਦੇ ਪਿੰਜਰੇ ਵਿੱਚ ਪਾ ਕੇ ਰੱਖਦੇ ਹਾਂ। ਅਗਰ ਇਹਨਾਂ ਨੂੰ ਜੰਗਲੀ ਜਾਨਵਰਾਂ ਨੂੰ ਬਾਹਰ ਦੀ ਮਰਜ਼ੀ ਦੇ ਅਨੁਸਾਰ, ਉਹਨਾਂ ਦੀ ਮਰਜ਼ੀ ਦੇ ਅਨੁਸਾਰ ਖੁੱਲ੍ਹਾ ਛੱਡ ਦੇਵਾਂਗੇ ਤਾਂ ਉਹ ਲੋਕਾਂ ਨੂੰ ਖਾਣਗੇ। ਅਤੇ ਪਰ ਇਸ ਪ੍ਰਕਾਰ ਅਸੀਂ ਹਰ ਰੋਜ਼ ਭੀੜੇ ਫਾਟਕ ਦੇ ਵਿੱਚ ਵੜ ਕੇ ਤੰਗ ਰਾਹ ਵਿੱਚ ਚੱਲਦੇ ਰਹੀਏ ਤਾਂ ਕਿਸੇ ਰੀਤੀ ਨਾਲ ਸਰੀਰ ਦੀ ਇੱਛਾ ਅਭਿਲਾਸ਼ਾ ਨੂੰ ਪੂਰਾ ਕਰਨ ਦਾ ਮੌਕਾ ਨਹੀਂ ਮਿਲੇਗਾ। ਹਰ ਰੋਜ਼ ਅਸੀਂ ਕਸ਼ਟ ਦੀ ਸਲੀਬ ਚੁੱਕ ਕੇ ਚੱਲਾਂਗੇ ਤਾਂ ਸਰੀਰਕ ਦੀ ਆਜ਼ਾਦੀ ਨੂੰ ਕਾਬੂ ਵਿੱਚ ਕਰ ਸਕਦੇ ਹਾਂ। ਮੇਰਾ ਜੂਲਾ ਆਪਣੇ ਉੱਤੇ ਲੈ ਲਵੋ ਅਤੇ ਮੈਥੋਂ ਸਿੱਖੋ, ਕਿਉਂ ਜੋ ਮੈਂ ਕੋਮਲ ਅਤੇ ਮਨ ਦਾ ਗਰੀਬ ਹਾਂ, ਅਤੇ ਤੁਸੀਂ ਆਪਣੀਆਂ ਜੀਆਂ ਵਿੱਚ ਆਰਾਮ ਪਾਓਗੇ, ਕਿਉਂ ਜੋ ਮੇਰਾ ਜੂਲਾ ਹੌਲਾ ਅਤੇ ਭਾਰ ਹਲਕਾ ਹੈ। ਬਲਦ ਅਤੇ ਜੂਲਾ ਰੱਖਣ ਦੇ ਬਾਅਦ ਬਲਦ ਆਪਣੀ ਮਰਜ਼ੀ ਨਹੀਂ ਕਰ ਸਕਦਾ, ਉਹ ਦੌੜ ਨਹੀਂ ਸਕਦਾ। ਜ਼ਮੀਨ ਤੇ ਹਲ ਜੋਂਦੇ ਸਮੇਂ ਸਾਡੀ ਸਰੀਰਕਤਾ ਕਹੇਗੀ, ਆਪਣੇ ਵੈਰੀਆਂ ਨਾਲ ਵੈਰ ਰੱਖੋ, ਉਹਨਾਂ ਨੂੰ ਤੁਸੀਂ ਵੀ ਸਤਾਓ। ਯੀਸ਼ੂ ਦਾ ਜੂਲਾ ਆਪਣੇ ਉੱਪਰ ਲੈਂਦੇ ਹੋਏ, ਵੈਰੀਆਂ ਨਾਲ ਪਿਆਰ ਕਰਦੇ ਸਮੇਂ, ਸਤਾਉਣ ਵਾਲਿਆਂ ਲਈ ਪ੍ਰਾਰਥਨਾ ਕਰਦੇ ਸਮੇਂ ਸਾਡੀ ਸਰੀਰਕਤਾ ਨੂੰ ਅਸੀਂ ਸਲੀਬ ਉੱਤੇ ਚੜਾਉਂਦੇ ਹਾਂ। ਸਾਡੇ ਅੰਦਰ ਕੋਈ ਵੀ ਚੰਗੀ ਚੀਜ਼ ਵਾਸ ਨਹੀਂ ਕਰਦੀ। ਸਰੀਰਕਤਾ ਨੂੰ ਸਲੀਬ ਉੱਤੇ ਚੜਾ ਕੇ ਰੱਖਣਾ ਹੈ। ਭੀੜੇ ਫਾਟਕ ਅਤੇ ਤੰਗ ਰਾਹ ਵਿੱਚ ਚੱਲਦੇ ਸਮੇਂ ਸਾਡੀ ਸਰੀਰਕਤਾ ਕਾਬੂ ਵਿੱਚ ਆ ਸਕਦੀ ਹੈ। ਕਠੋਰਤਾ ਨਹੀਂ ਵਰਤੋਗੇ ਤਾਂ ਸਾਡਾ ਸੁਭਾਅ ਵਿੱਚ ਬਦਲਾਵ ਨਹੀਂ ਆ ਸਕਦਾ, ਜਿਨ੍ਹਾਂ ਦੇ ਰਾਹੀਂ ਉਸ ਨੂੰ ਅਮੋਲਕ ਅਤੇ ਵੱਡੇ ਵੱਡੇ ਵਾਅਦੇ ਅਤੇ ਭਾਈ ਤੁਸੀਂ ਉਸ ਨੂੰ ਵਿਨਾਸ਼ ਤੋਂ ਛੁੱਟ ਕੇ ਜੋ ਅਭਿਲਾਸ਼ਾ ਦੇ ਕਾਰਨ ਜਗਤ ਵਿੱਚ ਹੈ, ਉਹਨਾਂ ਦੇ ਦੁਆਰਾ ਈਸ਼ਵਰੀਆ ਸੁਭਾਅ ਵਿੱਚ ਸਾਂਝੀ ਹੋ ਜਾਓ। ਇਸ ਪ੍ਰਕਾਰ ਸਾਡਾ ਸਰੀਰਕ ਸੁਭਾਅ, ਸਰੀਰਕ ਇੱਛਾ ਪੂਰੀ ਤਰ੍ਹਾਂ ਨਾਲ ਸਾੜ ਕੇ ਸਾਨੂੰ ਪਰਮੇਸ਼ਰ ਦੇ ਸਮਾਨ ਬਣਾਉਣ ਲਈ ਪਰਮੇਸ਼ਰ ਕਸ਼ਟ ਦਾ ਤਰਸੂਲੀ ਇਸਤੇਮਾਲ ਕਰਦਾ ਹੈ। ਜਿਹੜੀਆਂ ਗੱਲਾਂ ਸਾਨੂੰ ਸਮਰਪਣ ਕਰਨੀਆਂ ਮੁਸ਼ਕਲ ਹਨ, ਉਹਨਾਂ ਨੂੰ ਪਰਮੇਸ਼ਰ ਕਸ਼ਟਾਂ ਦੇ ਜਾਲ ਵਿੱਚ ਪਾ ਕੇ ਤਰਸੂਲੀ ਨਾਲ ਇਸਤੇਮਾਲ ਕਰਕੇ ਸਾੜਦਾ ਹੈ।
ਹੇ ਪਰਮੇਸ਼ਰ, ਤੈਂ ਤਾਂ ਸਾਨੂੰ ਪਰਖਿਆ, ਤੈਂ ਚਾਂਦੀ ਦੇ ਤਾਉ ਵਾਂਗੂ ਸਾਨੂੰ ਤਾਇਆ, ਤੂੰ ਸਾਨੂੰ ਜਾਲ ਵਿੱਚ ਫਸਾਇਆ, ਤੂੰ ਸਾਡੇ ਲੱਕ ਉੱਤੇ ਡਾਢਾ ਭਾਰ ਪਾ ਦਿੱਤਾ ਹੈ, ਤੈਂ ਮਨੁੱਖਾਂ ਨੂੰ ਸਾਡੇ ਸਿਰ ਉੱਤੇ ਚੜ੍ਹਾ ਦਿੱਤਾ ਹੈ। ਅਸੀਂ ਅੱਗ ਵਿੱਚ, ਪਾਣੀ ਦੇ ਵਿੱਚ ਲੰਘੇ, ਪਰ ਤੈਂ ਸਾਨੂੰ ਭਰੀਆਂ ਥਾਵਾਂ ਵਿੱਚ ਪਹੁੰਚਾ ਦਿੱਤਾ। ਪਰਮੇਸ਼ਰ ਦੇ ਨਾਲ ਜੁਗੋ ਜੁਗ ਵਾਸ ਕਰਨ ਦੇ ਲਈ ਸਾਨੂੰ ਅਲੱਗ-ਅਲੱਗ ਕਸ਼ਟ ਦੀ ਭੱਠੀ ਵਿੱਚ ਪਾ ਕੇ ਉਸ ਵਿੱਚ ਰਹਿਣ ਦੇ ਯੋਗ ਬਣਾਉਂਦਾ ਹੈ। ਸਾਡੇ ਮਨੁੱਖੀ ਸੁਭਾਅ ਨੂੰ ਬਦਲ ਕੇ ਈਸ਼ਵਰੀ ਸੁਭਾਅ ਵਿੱਚ ਬਦਲਦਾ ਹੈ। ਪਰ ਅਸੀਂ ਸਭ ਅਣਕੱਜੇ ਮੁਖ ਨਾਲ ਪ੍ਰਭੂ ਦੇ ਤੇਜ ਦਾ ਮਾਨੋ ਸ਼ੀਸ਼ੇ ਵਿੱਚ ਪ੍ਰਤੀਬਿੰਬ ਵੇਖਦੇ ਤੇਜੋਂ ਤੋਂ ਤੇਜ ਤੀਕ ਜਿਵੇਂ ਪ੍ਰਭੂ ਅਰਥਾਤ ਉਸ ਆਤਮਾ ਤੋਂ ਉਸ ਰੂਪ ਵਿੱਚ ਬਦਲਦੇ ਜਾਂਦੇ ਹਾਂ। ਹੇ ਪਿਆਰਿਓ, ਜਿਹੜਾ ਬਿਪਤਾ ਦਾ ਲਾਂਬੂ ਤੁਹਾਡੇ ਪਰਖਣ ਲਈ ਤੁਹਾਡੇ ਉੱਤੇ ਪਿਆ ਹੋਇਆ ਹੈ, ਉਸ ਨੂੰ ਅਚਰਜ ਨਾ ਮੰਨੋ। ਭਾਈ ਜੇਕਰ ਤੁਹਾਡੇ ਲਈ ਕੋਈ ਅਨੋਖੀ ਗੱਲ ਪਈ ਬੀਤੀ ਹੈ, ਸਗੋਂ ਤੁਸੀਂ ਮਸੀਹ ਦੇ ਦੁੱਖਾਂ ਵਿੱਚ ਸਾਂਝੀ ਹੋ ਕੇ ਉਹਨਾਂ ਕੁ ਆਨੰਦ ਕਰੋ, ਭਾਈ ਉਹਦੇ ਤੇਜ ਦੇ ਪ੍ਰਕਾਸ਼ ਹੋਣ ਦੇ ਵੇਲੇ ਵੀ ਤੁਸੀਂ ਡਾਢੇ ਆਨੰਦ ਨਾਲ ਨਿਹਾਲ ਹੋ। ਜੋ ਮਸੀਹ ਦੇ ਹੋਣ ਕਰਕੇ ਦੁੱਖ ਪਾਵੇ ਤਾਂ ਲੱਜਿਤਵਾਨ ਨਾ ਹੋਵੋ, ਸਗੋਂ ਇਸ ਇਨਾਮ ਦੇ ਕਾਰਨ ਪਰਮੇਸ਼ਵਰ ਦੀ ਵਡਿਆਈ ਕਰੇ। ਸਰੀਰਕਤਾ ਦੀਆਂ ਇੱਛਾ ਅਤੇ ਅਭਿਲਾਸ਼ਾ ਨੂੰ ਪਵਿੱਤਰ ਆਤਮਾ ਦੀ ਅੱਗ ਨਾਲ ਸਾੜ ਸਕਦੇ ਹਾਂ। ਕਈ ਵਾਰ ਸਾਡੀ ਸਰੀਰਕਤਾ ਪਵਿੱਤਰ ਆਤਮਾ ਦੇ ਅਧੀਨ ਨਾ ਹੋਣ ਕਾਰਨ ਉਸ ਦੇ ਕਸ਼ਟ ਦਾ ਤਰਸੂਲੀ ਇਸਤੇਮਾਲ ਕਰਦੇ ਹੋਏ ਉਸ ਨੂੰ ਅੱਗ ਵਿੱਚ ਸਾੜ ਸਕਦੇ ਹਾਂ। ਤਰਸੂਲੀ ਇਸਰਾਈਲੀਆਂ ਲੋਕਾਂ ਦੀ ਜਗਵੇਦੀ ਉੱਤੇ ਇਸਤੇਮਾਲ ਕਰਨ ਵਾਲਾ ਔਜ਼ਾਰ ਹੈ। ਜਗਵੇਦੀ ਦੀ ਬਲੀ ਚੜ੍ਹਾਉਂਦੇ ਸਮੇਂ ਕੁਝ ਹਿੱਸਾ ਅੱਗ ਦੇ ਬਾਹਰ ਡਿੱਗ ਜਾਂਦਾ ਸੀ। ਯਾਜਕ ਉਸ ਬਾਹਰ ਪਏ ਹਿੱਸੇ ਨੂੰ ਤਰਸ਼ੂਲੀ ਨਾਲ ਚੁੱਕ ਕੇ ਅੱਗ ਵਿੱਚ ਸੁੱਟਦੇ ਸਨ। ਇਸ ਕੰਮ ਲਈ ਤਰਸ਼ੂਲੀ ਨੂੰ ਇਸਤੇਮਾਲ ਕੀਤਾ ਜਾਂਦਾ ਸੀ। ਇਸ ਪ੍ਰਕਾਰ ਸਾਡਾ ਸਰੀਰਕ ਸੁਭਾਅ, ਸਰੀਰਕ ਇੱਛਾ ਪੂਰੀ ਤਰ੍ਹਾਂ ਨਾਲ ਸਾੜ ਕੇ ਸਾਨੂੰ ਪਰਮੇਸ਼ਰ ਦੇ ਸਮਾਨ ਬਣਾਉਣ ਲਈ ਪਰਮੇਸ਼ਰ ਕਸ਼ਟ ਦਾ ਤਰਸੂਲੀ ਇਸਤੇਮਾਲ ਕਰਦਾ ਹੈ। ਜਿਹੜੀਆਂ ਗੱਲਾਂ ਸਾਨੂੰ ਸਮਰਪਣ ਕਰਨੀਆਂ ਮੁਸ਼ਕਲ ਹਨ, ਉਹਨਾਂ ਨੂੰ ਪਰਮੇਸ਼ਰ ਕਸ਼ਟਾਂ ਦੇ ਜਾਲ ਵਿੱਚ ਪਾ ਕੇ ਤਰਸੂਲੀ ਨਾਲ ਇਸਤੇਮਾਲ ਕਰਕੇ ਸਾੜਦਾ ਹੈ। ਹੇ ਪਰਮੇਸ਼ਰ, ਤੈਂ ਤਾਂ ਸਾਨੂੰ ਪਰਖਿਆ, ਤੈਂ ਚਾਂਦੀ ਦੇ ਤਾਉ ਵਾਂਗੂ ਸਾਨੂੰ ਤਾਇਆ, ਤੂੰ ਸਾਨੂੰ ਜਾਲ ਵਿੱਚ ਫਸਾਇਆ, ਤੂੰ ਸਾਡੇ ਲੱਕ ਉੱਤੇ ਡਾਢਾ ਭਾਰ ਪਾ ਦਿੱਤਾ ਹੈ, ਤੈਂ ਮਨੁੱਖਾਂ ਨੂੰ ਸਾਡੇ ਸਿਰ ਉੱਤੇ ਚੜ੍ਹਾ ਦਿੱਤਾ ਹੈ। ਅਸੀਂ ਅੱਗ ਵਿੱਚ, ਪਾਣੀ ਦੇ ਵਿੱਚ ਲੰਘੇ, ਪਰ ਤੈਂ ਸਾਨੂੰ ਭਰੀਆਂ ਥਾਵਾਂ ਵਿੱਚ ਪਹੁੰਚਾ ਦਿੱਤਾ। ਸਾਡਾ ਸਰੀਰਕ ਸੁਭਾਅ ਨੂੰ ਬਦਲਣ ਦੇ ਲਈ ਪ੍ਰਭੂ ਸਾਨੂੰ ਬਿਮਾਰੀ ਵਿੱਚ, ਬੱਚਿਆਂ ਆਗਿਆ ਨਾ ਮੰਨਣ ਵਿੱਚ, ਪਤੀ ਪਤਨੀ ਦੀ ਸਮੱਸਿਆ ਵਿੱਚ, ਪੈਸੇ ਦੀ ਤੰਗੀ, ਕਸ਼ਟਾਂ ਦੇ ਜਾਲ ਵਿੱਚ ਫਸਾਉਂਦਾ ਹੈ। ਗਵਾਂਢੀ ਦੀ ਸਮੱਸਿਆ, ਜਿਨ੍ਹਾਂ ਗੱਲਾਂ ਬਾਰੇ ਅਸੀਂ ਸੁਣਿਆ ਵੀ ਨਹੀਂ, ਸੋਚਿਆ ਵੀ ਨਹੀਂ, ਉਹਨਾਂ ਗੱਲਾਂ ਦੁਆਰਾ ਮਨੁੱਖਾਂ ਨੂੰ ਸਾਡੇ ਸਿਰ ਤੇ ਚੜ੍ਹਾਵੇਗਾ। ਕਈ ਵਾਰ ਜਿਸ ਤਰ੍ਹਾਂ ਪਾਣੀ ਸ਼ਾਂਤ ਜਾਂ ਠੰਡਾ ਹੋਣ ਦਾ ਤਜਰਬਾ ਹੁੰਦਾ ਹੈ, ਤੁਰੰਤ ਅੱਗ ਵਿੱਚ ਭੜਕਾਉਣ ਜਿਹੀ ਸਮੱਸਿਆ ਆ ਜਾਂਦੀ ਹੈ, ਇਸੇ ਤਰ੍ਹਾਂ ਸਾਡੇ ਜੀਵਨ ਵਿੱਚ ਵੀ ਤਜਰਬਾ ਹੁੰਦਾ ਹੈ, ਫਿਰ ਵੀ ਪਰਮੇਸ਼ਰ ਸਾਨੂੰ ਬਦਲ ਕੇ ਖੁਸ਼ੀ ਆਨੰਦ ਵਿੱਚ ਲੈ ਜਾਵੇਗਾ।
ਪਰਮੇਸ਼ਰ ਸਾਨੂੰ ਇਸ ਬਿਮਾਰੀ ਤੋਂ ਕੀ ਸਿਖਾਉਣਾ ਚਾਹੁੰਦਾ ਹੈ? ਪਰਮੇਸ਼ਰ ਦਾ ਇੰਤਜ਼ਾਰ ਨਾ ਕਰਦੇ ਹੋਏ ਅਸੀਂ ਡਾਕਟਰ ਅਤੇ ਦਵਾਈਆਂ ਦਾ ਸਹਾਰਾ ਲੈਣ ਦੇ ਕਾਰਨ ਸਾਡੇ ਸਰੀਰਕ ਸੁਭਾਅ ਨੂੰ ਕੱਢਣ ਦੇ ਕਾਰਨ ਰੁਕਾਵਟ ਆਉਂਦੀ ਹੈ। ਫਿਰ ਵੀ ਅਸੀਂ ਪਰਮੇਸ਼ਰ ਸਾਨੂੰ ਪਿਆਰ ਕਰਨ ਦੇ ਕਾਰਨ ਦੂਸਰਾ ਕਠਿਨ ਰਸਤਾ ਇਸਤੇਮਾਲ ਕਰਕੇ ਸਰੀਰਕ ਸੁਭਾਅ ਤੇ ਜਿੱਤ ਪਾਉਣ ਲਈ ਮੌਕਾ ਦਿੰਦਾ ਹੈ। ਪਰ ਉਸ ਦੇ ਆਉਣ ਦੇ ਦਿਨ ਨੂੰ ਕੌਣ ਸਹਾਰ ਸਕਦਾ ਹੈ ਅਤੇ ਕੌਣ ਖੜਾ ਰਹੇਗਾ ਜਦੋਂ ਉਹ ਪ੍ਰਗਟ ਹੋਵੇਗਾ? ਕਿਉਂ ਜੋ ਉਹ ਸੁਨਿਆਰੇ ਦੀ ਅੱਗ ਅਤੇ ਧੋਬੀ ਦੇ ਸਾਬਣ ਵਰਗਾ ਹੈ। ਉਹ ਚਾਂਦੀ ਨੂੰ ਤੌਣ ਅਤੇ ਸਾਫ਼ ਕਰਨ ਲਈ ਬੈਠੇਗਾ ਅਤੇ ਲੇਵੀਆਂ ਨੂੰ ਚਾਂਦੀ ਵਾਂਗ ਸਾਫ਼ ਕਰੇਗਾ ਅਤੇ ਉਹਨਾਂ ਨੂੰ ਸੋਨੇ ਵਾਂਗ ਅਤੇ ਚਾਂਦੀ ਵਾਂਗ ਤਾਏਗਾ ਅਤੇ ਉਹ ਧਰਮ ਨਾਲ ਯਹੋਵਾ ਲਈ ਭੇਟ ਚੜਾਉਣਗੇ। ਚਾਂਦੀ ਦੇ ਗਹਿਣੇ ਨੂੰ ਪਿਘਲਾਉਣ ਵਾਲੇ ਬਰਤਨ ਵਿੱਚ ਪਾ ਕੇ ਚੰਗੀ ਤਰ੍ਹਾਂ ਪਿਘਲਾਉਂਦੇ ਹਨ। ਜਦੋਂ ਚਾਂਦੀ ਨੂੰ ਪਿਘਲਾਉਣ ਵਾਲੇ ਬਰਤਨ ਵਿੱਚ ਪਾਉਂਦੇ ਹਨ, ਫਿਰ ਉਸ ਦੀ ਮੈਲ, ਗੰਦਗੀ ਥੱਲੇ ਚਲੀ ਜਾਂਦੀ ਹੈ ਅਤੇ ਸ਼ੁੱਧ ਚਾਂਦੀ ਉੱਪਰ ਆ ਜਾਂਦੀ ਹੈ। ਪਿਘਲਾਉਣ ਵਾਲਾ ਵਿਅਕਤੀ ਪਿਘਲੇ ਹੋਏ ਬਰਤਨ ਵਿੱਚ ਆਪਣਾ ਚਿਹਰਾ ਦੇਖਦਾ ਹੈ, ਜਿਸ ਤਰ੍ਹਾਂ ਸੀਸੇ ਵਿੱਚ ਦੇਖਦੇ ਹਾਂ ਉਸੇ ਤਰ੍ਹਾਂ ਸਪਸ਼ਟ ਰੀਤੀ ਨਾਲ ਦਿਖਾਈ ਦਿੰਦਾ ਹੈ। ਤਾਂ ਚਾਂਦੀ ਬਣਾਉਣ ਵਾਲਾ ਵਿਅਕਤੀ ਸਮਝ ਜਾਂਦਾ ਹੈ ਕਿ ਇਸ ਦੀ ਪੂਰੀ ਮੈਲ ਨਿਕਲ ਗਈ ਹੈ। ਤਦ ਉਸ ਚਾਂਦੀ ਨੂੰ ਦੂਸਰੇ ਬਰਤਨ ਵਿੱਚ ਪਾ ਕੇ ਅਲੱਗ ਕਰ ਦਿੰਦਾ ਹੈ। ਇਸੇ ਪ੍ਰਕਾਰ ਪਰਮੇਸ਼ਰ ਸਾਡਾ ਮਨੁੱਖੀ ਸੁਭਾਅ ਨੂੰ ਗੰਦਗੀ ਨੂੰ ਕੱਢਣ ਲਈ ਕਸ਼ਟ ਦੀ ਭੱਠੀ ਵਿੱਚ ਪਾ ਕੇ ਅੰਸ਼-ਅੰਸ਼ ਕਰਕੇ ਬਦਲਦਾ ਹੈ। ਆਮੀਨ। ਸਾਡੇ ਜੀਵਨ ਵਿੱਚ ਆਉਣ ਵਾਲੀਆਂ ਘਟਨਾਵਾਂ ਦੇ ਬਾਰੇ ਪਰਮੇਸ਼ਰ ਚੰਗੀ ਤਰ੍ਹਾਂ ਜਾਣਦਾ ਹੈ। ਪਰਮੇਸ਼ਰ ਦੇ ਦੁਆਰਾ ਸਾਡੇ ਚਾਰੋਂ ਪਾਸੇ ਲੱਗੇ ਹੋਏ ਵਾੜ ਨੂੰ ਬਿਨਾਂ ਹਟਾਏ ਸ਼ੈਤਾਨ ਸਾਡੇ ਸਿਰ ਦੇ ਵਾਲ ਨੂੰ ਵੀ ਹੱਥ ਨਹੀਂ ਲਾ ਸਕਦਾ। ਸਾਡੇ ਜੀਵਨ ਵਿੱਚ ਆਉਣ ਵਾਲੇ ਕਸ਼ਟ ਜਾਂ ਸਮੱਸਿਆ ਆਉਂਦੇ ਸਮੇਂ ਪਰਮੇਸ਼ਰ ਦੇ ਫਜ਼ਲ ਅਤੇ ਭਰੋਸਾ ਰੱਖਦੇ ਹੋਏ ਨਮਰਤਾ ਦੇ ਨਾਲ ਪ੍ਰਾਰਥਨਾ ਕਰਨੀ ਹੈ, ਪ੍ਰਭੂ, ਇਸ ਕਸ਼ਟ ਦੁਆਰਾ ਸਾਨੂੰ ਕੀ ਸਿਖਾਉਣਾ ਚਾਹੁੰਦੇ ਹੋ? ਜਿਨ੍ਹਾਂ ਨੂੰ ਸਹਿਣ ਲਈ ਮੁਸ਼ਕਲ ਹੁੰਦੀ ਹੈ, ਉਹਨਾਂ ਗੱਲਾਂ ਲਈ ਪ੍ਰਾਰਥਨਾ ਕਰਦੇ ਵਕਤ ਪ੍ਰਭੂ ਦਾ ਫਜ਼ਲ, ਕਿਰਪਾ ਮੰਗ ਕੇ ਕਸ਼ਟ ਦਾ ਸਾਹਮਣਾ ਕਰਨਾ ਹੈ। ਪਰਮੇਸ਼ਰ ਸਾਨੂੰ ਪਿਆਰ ਕਰਨ ਦੇ ਕਾਰਨ ਹਰ ਕਠੋਰਤਾ ਦੇ ਨਾਲ ਵਿਵਹਾਰ ਕਰੇਗਾ। ਪਰਮੇਸ਼ਰ ਆਖਦਾ ਹੈ ਕਿ ਮੈਂ ਇਸਰਾਈਲੀਆਂ ਨੂੰ ਪਿਘਲਾ ਕੇ ਸ਼ੁੱਧ ਕਰਾਂਗਾ। ਇਸਰਾਈਲੀ ਲੋਕਾਂ ਤੋਂ ਵੀ ਉੱਚੀ ਬੁਲਾਹਟ ਸਾਨੂੰ ਮਿਲੀ ਹੈ, ਤਾਂ ਸਾਨੂੰ ਕਿੰਨਾ ਜ਼ਿਆਦਾ ਪਿਘਲਾ ਕੇ ਸ਼ੁੱਧ ਕਰੇਗਾ। ਸਭ ਤੋਂ ਸ੍ਰੇਸ਼ਟ ਸੋਨੇ ਦੇ ਸਮਾਨ ਹੋਣ ਵਾਲੇ ਇਸਰਾਈਲੀ ਲੋਕ ਹੁਣ ਲੋਹਾ ਪਿੱਤਲ ਬਣ ਗਏ ਹਨ। ਜਿਸ ਤਰ੍ਹਾਂ ਚਾਂਦੀ ਪਿਘਲਾਈ ਜਾਂਦੀ ਹੈ, ਇਸੇ ਪ੍ਰਕਾਰ ਪਰਮੇਸ਼ਰ ਇਸਰਾਈਲ ਨੂੰ ਪਿਘਲਾਏਗਾ। ਆਦਿ ਵਿੱਚ ਪਰਮੇਸ਼ਰ ਨੇ ਮਨੁੱਖ ਨੂੰ ਆਪਣੇ ਵਰਗਾ ਬਣਾਇਆ। ਤਾਂ ਪਰਮੇਸ਼ਰ ਨੇ ਆਖਿਆ, ਅਸੀਂ ਆਦਮੀ ਨੂੰ ਆਪਣੇ ਸਵਰੂਪ ਉੱਤੇ ਔਰ ਆਪਣੇ ਵਰਗਾ ਬਣਾਈਏ, ਸਮੁੰਦਰ ਦੀਆਂ ਮੱਛੀਆਂ ਅਤੇ ਆਕਾਸ਼ ਦੇ ਪੰਛੀਆਂ ਅਤੇ ਡੰਗਰਾਂ ਅਤੇ ਸਗੋਂ ਸਾਰੀ ਧਰਤੀ ਉੱਤੇ ਅਤੇ ਧਰਤੀ ਸਾਰੇ ਰਿੰਗਣ ਵਾਲੇ ਜੰਤੂਆਂ ਦੇ ਉੱਤੇ ਰਾਜ ਕਰਨ। ਸੋ ਪਰਮੇਸ਼ਰ ਨੇ ਆਦਮੀ ਨੂੰ ਆਪਣੇ ਸਵਰੂਪ ਅਤੇ ਉਤਪਤ ਕੀਤਾ, ਨਰ ਨਾਰੀ ਕਰਕੇ ਉਸ ਨੂੰ ਉਤਪਤ ਕੀਤਾ। ਪਰਮੇਸ਼ਰ ਨੇ ਉਸ ਨੂੰ ਆਸ਼ੀਸ਼ ਦਿੱਤੀ ਅਤੇ ਪਰਮੇਸ਼ਰ ਨੇ ਉਹਨਾਂ ਨੂੰ ਆਖਿਆ, ਫਲੋ ਔਰ ਵਧੋ, ਫਿਰ ਧਰਤੀ ਨੂੰ ਭਰ ਦਿਓ ਤੇ ਉਹਨਾਂ ਨੇ ਆਪਣੇ ਵਸ ਵਿੱਚ ਕਰ ਲਓ। ਸਮੁੰਦਰ ਦੀਆਂ ਮੱਛੀਆਂ ਅਤੇ ਆਕਾਸ਼ ਦੇ ਪੰਛੀਆਂ ਉੱਤੇ ਔਰ ਸਾਰੀ ਧਰਤੀ ਉੱਤੇ ਘਿਰਸਣ ਵਾਲੇ ਜੀਵ ਉੱਤੇ ਰਾਜ ਕਰੋ।
ਯਹੋਵਾ ਪਰਮੇਸ਼ਰ ਨੇ ਆਦਮੀ ਨੂੰ ਜ਼ਮੀਨ ਦੀ ਮਿੱਟੀ ਤੋਂ ਰਚਿਆ ਅਤੇ ਉਸ ਦੀਆਂ ਨਾਸਾਂ ਵਿੱਚ ਜੀਵਨ ਦਾ ਸਾਹ ਫੂਕਿਆ, ਸੋ ਆਦਮੀ ਜਿਉਂਦੀ ਜਾਨ ਹੋ ਗਿਆ। ਪਰਮੇਸ਼ਵਰ ਦੇ ਦੁਆਰਾ ਬਣਾਏ ਹੋਏ ਮਨੁੱਖ ਦੇ ਅੰਦਰ ਆਤਮਾ, ਪ੍ਰਾਣ, ਸਰੀਰ ਤਿੰਨ ਚੀਜ਼ਾਂ ਹਨ। ਪਹਿਲਾ ਮਨੁੱਖ ਅਦਨ ਬਾਗ ਵਿੱਚ ਰਹਿੰਦੇ ਸਮੇਂ ਸ੍ਰਿਸ਼ਟੀ ਦੇ ਉੱਤੇ ਅਧਿਕਾਰ ਨਾਲ ਰਾਜ ਕਰਦਾ ਸੀ। ਤਾਂ ਯਹੋਵਾ ਪਰਮੇਸ਼ਰ ਨੇ ਆਦਮੀ ਨੂੰ ਆਖਿਆ ਕਿ ਬਾਗ ਦੇ ਹਰੇਕ ਬ੍ਰਿਕਸ਼ ਤੋਂ ਤੂੰ ਫਲ ਖਾ ਸਕਦਾ ਹੈ, ਭਲੇ ਬੁਰੇ ਦੇ ਸਿਆਣ ਦੇ ਬ੍ਰਿਕਸ਼ ਤੋਂ ਨਾ ਖਾਈ, ਅਗਰ ਤੂੰ ਜਿਸ ਦਿਨ ਖਾਏਗਾ ਉਸ ਦਿਨ ਜ਼ਰੂਰ ਮਰ ਜਾਏਗਾ। ਬਾਗ ਵਿੱਚ ਸ਼ੈਤਾਨ ਸੱਪ ਦੇ ਰੂਪ ਵਿੱਚ ਆ ਕੇ ਹਵਾ ਨਾਲ ਗੱਲ ਕਰਨਾ ਸ਼ੁਰੂ ਹੋ ਗਿਆ। ਹਵਾ ਸ਼ੈਤਾਨ ਨੂੰ ਪੁੱਛ ਸਕਦੀ ਸੀ ਕਿ ਤੂੰ ਕੌਣ ਹੈ, ਇਹ ਕਹਿ ਕੇ ਉਸ ਨੂੰ ਬਾਹਰ ਕੱਢ ਸਕਦੀ ਸੀ। ਲੇਕਿਨ ਜਦੋਂ ਉਸਨੇ ਸ਼ੈਤਾਨ ਨਾਲ ਗੱਲ ਕਰਨੀ ਸ਼ੁਰੂ ਕਰ ਦਿੱਤੀ, ਤਦ ਉਸ ਦੀ ਆਤਮਾ ਵਿੱਚ ਸ਼ੈਤਾਨ ਨੇ ਸੰਪਰਕ ਕੀਤਾ, ਸਰੀਰਕਤਾ ਉਤਪੰਨ ਹੋ ਗਈ। ਮੋਹ ਨਾਲ ਭਰ ਕੇ ਫਲ ਨੂੰ ਵੇਖਿਆ ਅਤੇ ਉਹ ਫਲ ਖਾਣ ਵਿੱਚ ਚੰਗਾ, ਬੁੱਧ ਦੇਣ ਨੂੰ ਲੋੜਦਾ ਹੈ, ਤਾਂ ਫਲ ਤੋੜ ਕੇ ਖਾਇਆ। ਮੋਹ ਇੰਨਾ ਵੱਧ ਗਿਆ ਕਿ ਪਤੀ ਤੋਂ ਪਹਿਲਾਂ ਫਲ ਤੋੜ ਕੇ ਖਾ ਲਿਆ, ਬਾਅਦ ਵਿੱਚ ਪਤੀ ਨੂੰ ਦੇ ਦਿੱਤਾ, ਉਸਨੇ ਵੀ ਖਾ ਲਿਆ। ਦੋਵੇਂ ਨੰਗੇ ਹੋ ਗਏ। ਪਰਮੇਸ਼ਰ ਦੀ ਮਹਿਮਾ ਤੋਂ ਰਹਿਤ ਹੋਣ ਤੋਂ ਪਹਿਲਾਂ ਆਦਮ ਔਰ ਹਵਾ ਨੇ ਰੋਸ਼ਨੀ ਦੇ ਕੱਪੜੇ ਪਹਿਨੇ ਹੋਏ ਸੀ, ਜਿਸ ਤਰ੍ਹਾਂ ਪਰਮੇਸ਼ਰ ਨੇ ਉਜਾਲੇ ਨੂੰ ਪਹਿਨਾਇਆ ਹੋਇਆ ਸੀ। ਅਣਆਗਿਆਕਾਰੀ ਕਰਦੇ ਹੋਏ ਫਲ ਤੋੜ ਕੇ ਖਾਣ ਨਾਲ ਪਰਮੇਸ਼ਰ ਦਾ ਸਰੂਪ ਚਲਾ ਗਿਆ। ਫਿਰ ਦੋਵੇਂ ਨੰਗੇ ਹੋ ਗਏ। ਸਰੀਰਕਤਾ ਮਨੁੱਖ ਉੱਤੇ ਰਾਜ ਕਰਨ ਲੱਗ ਪਿਆ। ਸਭ ਮਨੁੱਖ ਸਰੀਰਕਤਾ ਦੇ ਅਧੀਨ ਹੋ ਗਏ। ਜਦੋਂ ਇੱਕ ਵਿਅਕਤੀ ਯੀਸ਼ੂ ਮਸੀਹ ਨੂੰ ਮੁਕਤੀਦਾਤਾ ਕਬੂਲ ਕਰਦਾ ਹੈ, ਤਦ ਵਚਨ ਦੇ ਬੀਜ ਦੁਆਰਾ ਉਸ ਦੇ ਅੰਦਰ ਇੱਕ ਆਤਮਿਕ ਮਨੁੱਖ ਜਨਮ ਲੈਂਦਾ ਹੈ। ਵਚਨ ਦੇ ਬੀਜ ਦੁਆਰਾ ਜਨਮ ਲਏ ਹੋਏ ਨਵੇਂ ਮਨੁੱਖ ਨੂੰ ਪਰਮੇਸ਼ਰ ਦੇ ਸਰੂਪ ਤੇ ਹੈ, ਜਿਹੜਾ ਪਰਮੇਸ਼ਰ ਦੇ ਅਨੁਸਾਰ ਸਚਾਈ ਤੇ ਧਰਮ ਅਤੇ ਪਵਿੱਤਰਤਾ ਵਿੱਚ ਉਤਪਤ ਹੋਇਆ ਹੈ। ਇਸ ਲਈ ਹਰੇਕ ਵਿਸ਼ਵਾਸੀ ਦੇ ਅੰਦਰ ਦੋ ਵਿਅਕਤੀਤਵ ਹਨ, ਇੱਕ ਬਾਹਰ ਦੀ ਇਨਸਾਨੀਅਤ, ਇੱਕ ਅੰਦਰ ਦੀ ਇਨਸਾਨੀਅਤ। ਜਦੋਂ ਇੱਕ ਵਿਅਕਤੀ ਯੀਸ਼ੂ ਮਸੀਹ ਨੂੰ ਮੁਕਤੀਦਾਤਾ ਕਬੂਲ ਕਰਦਾ ਹੈ, ਤਦ ਵਚਨ ਦੇ ਬੀਜ ਦੁਆਰਾ ਉਸ ਦੇ ਅੰਦਰ ਇੱਕ ਆਤਮਿਕ ਮਨੁੱਖ ਜਨਮ ਲੈਂਦਾ ਹੈ। ਵਚਨ ਦੇ ਬੀਜ ਦੁਆਰਾ ਜਨਮ ਲਏ ਹੋਏ ਨਵੇਂ ਮਨੁੱਖ ਨੂੰ ਪਰਮੇਸ਼ਰ ਦੇ ਸਰੂਪ ਤੇ ਹੈ, ਜਿਹੜਾ ਪਰਮੇਸ਼ਰ ਦੇ ਅਨੁਸਾਰ ਸਚਾਈ ਤੇ ਧਰਮ ਅਤੇ ਪਵਿੱਤਰਤਾ ਵਿੱਚ ਉਤਪਤ ਹੋਇਆ ਹੈ। ਇਸ ਲਈ ਹਰੇਕ ਵਿਸ਼ਵਾਸੀ ਦੇ ਅੰਦਰ ਦੋ ਵਿਅਕਤੀਤਵ ਹਨ, ਇੱਕ ਬਾਹਰ ਦੀ ਇਨਸਾਨੀਅਤ, ਇੱਕ ਅੰਦਰ ਦੀ ਇਨਸਾਨੀਅਤ। ਇਸ ਕਾਰਨ ਅਸੀਂ ਹੌਸਲਾ ਨਹੀਂ ਹਾਰਦੇ, ਸਗੋਂ ਸਾਡੀ ਬਾਹਰਲੀ ਇਨਸਾਨੀਅਤ ਨਾਸ਼ ਹੁੰਦੀ ਜਾਂਦੀ ਹੈ, ਪਰ ਅੰਦਰਲੀ ਇਨਸਾਨੀਅਤ ਦਿਨੋਂ ਦਿਨ ਨਵੀਂ ਹੁੰਦੀ ਜਾਂਦੀ ਹੈ। ਅੰਦਰਲੀ ਇਨਸਾਨੀਅਤ ਵਿੱਚ ਪਵਿੱਤਰ ਆਤਮਾ ਵਾਸ ਕਰਦਾ ਹੈ, ਪਰ ਬਾਹਰਲੀ ਇਨਸਾਨੀਅਤ ਵਿੱਚ ਸਰੀਰਕਤਾ ਵਾਸ ਕਰਦੀ ਹੈ। ਇਸ ਲਈ ਪੌਲਸ ਰਸੂਲ ਰੋਮੀਆਂ ਦੀ ਪੱਤਰੀ ਵਿੱਚ ਆਖਦਾ ਹੈ, ਮੈਂ ਜਾਣਦਾ ਹਾਂ ਭਾਈ ਮੇਰੇ ਅੰਦਰ, ਅਰਥਾਤ ਮੇਰੇ ਸਰੀਰ ਦੇ ਅੰਦਰ ਕੋਈ ਭਲੀ ਗੱਲ ਹੈ ਹੀ ਨਹੀਂ। ਜਿਹੜੀ ਬੁਰਾਈ ਮੈਂ ਨਹੀਂ ਚਾਹੁੰਦਾ ਸੋ ਕਰਦਾ ਹਾਂ, ਪਰ ਜੇ ਮੈਂ ਇਹ ਕੰਮ ਕਰਦਾ ਹਾਂ ਜਿਹੜਾ ਮੈਂ ਨਹੀਂ ਚਾਹੁੰਦਾ, ਤਾਂ ਕਰਨ ਵਾਲਾ ਮੈਂ ਨਹੀਂ, ਸਗੋਂ ਪਾਪ ਹੈ ਜੋ ਮੇਰੇ ਅੰਦਰ ਵਸਦਾ ਹੈ। ਜਦੋਂ ਭਲਾਈ ਕਰਨਾ ਚਾਹੁੰਦਾ ਹੈ ਤਦ ਬੁਰਾਈ ਹਾਜ਼ਰ ਹੁੰਦੀ ਹੈ।
ਸਰੀਰਕਤਾ ਸਾਡੇ ਅੰਦਰ ਵਾਸ ਕਰਨ ਦੇ ਕਾਰਨ ਇਸ ਤਰ੍ਹਾਂ ਹੁੰਦਾ ਹੈ, ਕਿਉਂਕਿ ਸਰੀਰ ਆਤਮਾ ਦੇ ਵਿਰੁੱਧ, ਆਤਮਾ ਸਰੀਰ ਦੇ ਵਿਰੁੱਧ ਲੋਚਦਾ ਹੈ। ਇੱਕ ਦੂਜੇ ਦੇ ਵਿਰੋਧੀ ਹਨ। ਜੋ ਤੁਸੀਂ ਚਾਹੁੰਦੇ ਸੋ ਨਾ ਕਰੋ। ਸਰੀਰ ਨਾਲ ਮੋਹ ਨਾ ਰੱਖੋ, ਨਾ ਉਹਨਾਂ ਵਸਤੂਆਂ ਨਾਲ ਜੋ ਸੰਸਾਰ ਵਿੱਚ ਹਨ। ਜੇ ਕੋਈ ਸੰਸਾਰ ਨਾਲ ਮੋਹ ਰੱਖਦਾ ਹੋਵੇ ਤਾਂ ਉਹਦੇ ਵਿੱਚ ਪਿਤਾ ਦਾ ਪ੍ਰੇਮ ਨਹੀਂ, ਕਿਉਂਕਿ ਸਭ ਕੁਝ ਜੋ ਸੰਸਾਰ ਵਿੱਚ ਹੈ, ਅਰਥਾਤ ਸਰੀਰ ਦੀ ਅਭਿਲਾਸ਼ਾ, ਅੱਖਾਂ ਦੀ ਅਭਿਲਾਸ਼ਾ, ਜੀਵਨ ਦਾ ਘਮੰਡ, ਸੋ ਪਿਤਾ ਤੋਂ ਨਹੀਂ, ਸੋ ਸੰਸਾਰ ਤੋਂ ਹੈ। ਸੋ ਪ੍ਰਭੂ ਯੀਸ਼ੂ ਮਸੀਹ ਨੂੰ ਪਹਿਨ ਲਓ। ਹਰ ਵਿਸ਼ਵਾਸੀ ਦੇ ਅੰਦਰ ਸਰੀਰਕਤਾ ਹੈ, ਕਦੇ ਸੁਧਰਦੀ ਨਹੀਂ। ਜਿਹੜੇ ਸਰੀਰਕ ਹਨ ਉਹ ਸਰੀਰ ਦੀਆਂ ਵਸਤੂਆਂ ਉੱਤੇ, ਪਰ ਜਿਹੜੇ ਆਤਮਿਕ ਹਨ ਉਹ ਆਤਮਿਕ ਦੀਆਂ ਵਸਤੂਆਂ ਉੱਤੇ ਮਨ ਲਾਉਂਦੇ ਹਨ। ਕਿਉਂਕਿ ਜੋ ਸਰੀਰਕ ਮਨਸਾ ਮੌਤ ਹੈ, ਪਰ ਆਤਮਿਕ ਮਨਸਾ ਜੀਵਨ ਅਤੇ ਸ਼ਾਂਤੀ ਹੈ। ਇਸ ਲਈ ਸਰੀਰਕ ਮਨਸਾ ਪਰਮੇਸ਼ਰ ਨਾਲ ਵੈਰ ਹੈ, ਕਿਉਂਕਿ ਪਰਮੇਸ਼ਰ ਦੀ ਸ਼ਰ੍ਹਾ ਦੇ ਅਧੀਨ ਨਹੀਂ ਹੈ ਅਤੇ ਨਾ ਹੀ ਹੋ ਸਕਦੀ ਹੈ। ਅਤੇ ਜਿਹੜੇ ਯੀਸ਼ੂ ਮਸੀਹ ਦੇ ਹਨ, ਉਹਨਾਂ ਨੇ ਸਰੀਰ ਦੀਆਂ ਅਭਿਲਾਸ਼ਾ ਨੂੰ ਸਲੀਬ ਉੱਤੇ ਚੜ੍ਹਾ ਦਿੱਤਾ। ਸਰੀਰਕਤਾ ਨੂੰ ਸਲੀਬ ਉੱਤੇ ਚੜ੍ਹਾ ਕੇ ਰੱਖਣ ਲਈ ਹਰ ਰੋਜ਼ ਕਸ਼ਟ ਦੀ ਸਲੀਬ ਚੁੱਕਣੀ ਹੈ। ਆਮੀਨ।